ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ।
ਆ ਦੇਖੋ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ, ਠੀਕ ਠਾਕ ਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਜੱਗੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਬਾਈ ਆਪਾਂ ਨੂੰ ਭਦੌੜ, ਸਲਾਬਤਪੁਰਾ, ਨਿਹਾਲ ਸਿੰਘ ਵਾਲਾ ਰਹਿ ਜਾਂਦਾ।
ਠੀਕ ਹੈ, ਨਿਹਾਲ ਸਿੰਘ ਵਾਲਾ ਨੇੜੇ ਰਹਿ ਜਾਂਦਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਜੀ 97813 30809 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਟੋਪ ਬਰੀਡ ਦੀ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਜੀ ਪਹਿਲਾ ਸੂਆ ਸੂ ਰਹੀ ਆ।
ਪਹਿਲਾ ਸੂਆ।
ਹਾਂਜੀ, ਹਜੇ ਦੋ ਦੰਦ, ਮਤਲਬ ਦੁੱਗ ਦੇ ਦੰਦ ਕੱਢ ਹੀ ਰਹੀ ਆ।
ਦੁੱਧ ਦੇ ਆਹ ਦੋ ਦੰਦ ਚੱਕ ਰਹੀ ਆ ਮੰਨ ਕੇ ਚੱਲ।
ਹਾਂਜੀ ਹਾਂਜੀ, ਚੱਕ ਹੀ ਰਹੀ ਹੈ ਜੀ ਹਜੇ।
ਠੀਕ ਆ ਬਾਈ, ਤੇ ਕੀ ਰਿਕਾਰਡ ਆ ਬਾਈ ਮਾਂ?
ਇਹ ਬਾਈ ਜੀ ਮਾਂ ਦਾ ਰਿਕਾਰਡ ਆ ਬਾਈ ਜੀ 45-46 ਕਿਲੋ ਦਾ, ਤੇ ਆਪ ਇਹ ਹੁਣ ਫਸਟ ਲੋਕੇਸ਼ਨ ਚ ਆ, ਤੇ ਮੰਨ ਲਓ ਆਪਾਂ ਨੂੰ ਉਮੀਦ ਆ ਪੂਰੀ ਵੀ 40 ਤੋਂ ਪਲੱਸ ਹੀ ਦੁੱਧ ਦਊਗੀ ਵੱਛੀ।
ਠੀਕ ਆ, ਠੀਕ ਆ। ਤਿਆਰੀ ਬਹੁਤ ਚੰਗੀ ਆ ਨਾ ਬੈੜ।
ਹਾਂਜੀ ਬਾਈ ਜੀ, ਹਜੇ ਦਿਨ ਪਏ ਆ 5-4, ਕਰਮ ਵਾਲੀ ਸੂਏ ਭਾਵੇਂ ਘੰਟੇ ਨੂੰ, ਉਹ ਨਹੀਂ ਕੋਈ ਗੱਲ, ਪਰ ਉਹ ਹਜੇ 5-4 ਦਿਨ 9 ਮਹੀਨੇ ਪੂਰੇ ਹੋਣ ਚ ਪਏ ਆ ਜੀ।
ਠੀਕ ਆ। ਠੀਕ ਆ, 5 ਤੋਂ 4 ਦਿਨ ਲੈਂਦੀ ਆ। ਅਡਰ ਦੇਖੋ ਬਈ, ਅਡਰ ਬੜਾ ਕਮਾਲ ਦਾ ਕਰਮਾਂ ਦੀ।
ਆਰਡਰ ਬਾਈ ਅਸਲ ਆ ਅੰਗਰੇਜ਼ਾਂ ਵਾਲਾ। ਹਜੇ ਤਾਂ ਵੱਛੀ ਦੇ ਭਲਾਂ ਭੁਲਾਂਗੀਆਂ ਬਾਦੀ ਬੂਦੀਆਂ ਸਾਰਾ ਚੱਕ ਕੇ ਬਾਈ ਜੀ ਐਨ ਦੱਸਣਾ ਵੱਛੀ ਨੇ ਜਿੱਦੇ ਸੂਈ ਨੂੰ ਹੋ ਗਏ ਨਾ 10 ਦਿਨ।
ਹਾਂ, ਸਹੀ ਗੱਲ ਆ ਬਈ। ਥਣ ਬਹੁਤ ਚੰਗਾ ਲੱਗਿਆ, ਜਿਵੇਂ ਪਲੂਣ ਸੂੰਦੀ ਨਾ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ ਬਈ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ।
ਤੋਰਨ
ਤੋਰ ਦੇ ਬਈ ਮਾੜੀ। ਕੱਦ ਵੱਡ ਬਈ ਫੁੱਲ ਚੰਗਾ, ਵੱਡਾ ਕੱਦ ਆ, ਜਾਤ ਬਰੀਡ ਫੁੱਲ ਆ, ਫਰੰਟ ਫਰੰਟ ਚੰਗਾ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ। ਬਾਕੀ ਤੋਰ ਹੀ ਦੱਸਦੀ ਆ ਬਈ, ਲੇਵਾ ਹੋਰ ਵੀ ਕਰਮ ਵਾਲੀ ਬਹੁਤ ਵਧੀਆ ਤਿਆਰ ਕਰੂਗੀ। ਦੱਸਦਾ ਬਾਈ ਹਜੇ ਲੈਂਦੀ ਆ 5-4 ਦਿਨ, ਤੇ ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਮਾਂ ਦਾ ਦੁੱਧ ਵੀ ਚੰਗਾ, ਖੁਦ ਵੀ ਚੰਗੀ ਆ ਬਾਈ, ਬੈੜ ਖੁਦ ਵੀ ਦੁੱਧ ਚੰਗਾ ਪਾ ਦੂਗੀ।
ਹਜੇ ਬਾਈ ਜੀ ਰੀਨਲ ਦੋ ਦੰਦ ਆ।
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਬਾਕੀ ਦੰਦਾਂ 'ਚ ਵੈੜ ਆ ਬਾਈ, ਕੋਈ ਐਡੀ ਨਹੀਂ ਕੋਈ ਹਨਾ।
ਲਓ ਜੀ, ਰੀਨਲ ਹਜੇ ਦੁੱਗ ਦੇ ਚੱਕ ਰਹੀ ਹੈ ਜੀ, ਹਜੇ ਪੂਰੀ ਦੋਂਦੀ ਵੀ ਨਹੀਂ ਹੋਈ ਸਹੀ।
ਵਾਕਈ ਚੱਕ ਰਹੀ ਹੈਗੀ ਦੁੱਧ ਦੀ, ਸਹੀ ਗੱਲ। ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਫੇਸ ਬਿਊਟੀ ਚੈੱਕ, ਬੋਦੀ ਬਾਦੀ ਬਹੁਤ ਚੰਗੀ ਆ। ਕੀ ਮੁੱਲ ਆ ਬਾਈ ਇਹਦਾ?
ਮੁੱਲ ਬਾਈ ਜੀ ਦਾ ਫੋਨ ਤੇ ਹੋਊਗਾ ਜੀ।
ਜਾਇਜ਼ ਹੋ?
ਹਾਂਜੀ ਹਾਂਜੀ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਰੱਖਾਂਗੇ, ਮੁੱਲ ਰੱਖਾਂਗੇ ਬਾਈ ਕਹਿੰਦਾ ਬੈੜ ਦੇ ਹਿਸਾਬ ਨਾਲ ਜਾਇਜ਼। ਪਹਿਲਾਂ ਹੀ ਬਾਈ ਦੀਆਂ ਆਪਾਂ ਕਈ ਵੀਡੀਓ ਪਾਈਆਂ, ਮੁੱਲ ਜਾਇਜ਼ ਹੁੰਦੇ ਆ, ਤਾਂ ਮਾਲ ਚੰਗਾ ਹੁੰਦਾ ਬਾਈ, ਮੁੱਲ ਉਹੋ ਜਿਹਾ ਹੋਊਗਾ ਹਨਾ। ਫਰੰਟ ਫਰੰਟ ਕੱਦ ਵੱਡ ਲੇਵਾ ਲੂਵਾ ਬੜਾ ਕਮਾਲ ਆ ਬਾਈ, ਚੰਗੀ ਆ।
ਬਾਈ ਦੁੱਧ ਵੱਛੀ ਪਲੂਣ 40 ਤੋਂ ਪਲੱਸ ਦਊਗੀ, ਜੇ ਕੋਈ ਸਹੀ ਅਸਲ ਮੈਂ ਫਾਰਮਰ ਮਿਲ ਜੇ ਨਾ ਚੰਗਾ ਵੱਛੀ ਨੂੰ, ਹਾਂ ਤਾਂ ਵੱਛੀ ਦੱਸ ਦੂਗੀ ਮੈਂ ਚੀਜ਼ ਕੀ ਹੈ।
ਠੀਕ ਠੀਕ ਆ। ਚੰਗੀ ਕੇਅਰ ਹੋ ਜੇ, ਚੰਗੀ ਸੇਵਾ ਹਨਾ, ਤੇ ਬਾਈ ਦੁੱਧ ਵਾਕਈ ਚੰਗਾ ਪਾ ਦੂਗੀ। ਲੈ ਚਲੋ ਅੰਦਰ ਬੰਨ ਦੋ ਕੋਈ ਨੀ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।